ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਦੋ ਵਹਿੜਾਂ ਦਿਖਾਉਣੀਆਂ, ਕਿਹੜੇ ਸੀਮਨ ਦੀ ਆਪ ਆ, ਕਿਹੜਾ ਅੱਗੇ ਲੱਗਿਆ ਵਾ, ਵਿਦ ਰਿਕਾਰਡ ਡਿਟੇਲ ਏਜ ਤੁਹਾਨੂੰ ਸਾਰੀ ਮਿਲੂਗੀ। ਰੇਟ ਵਗੈਰਾ ਆਪਾਂ ਵੀਡੀਓ 'ਚ ਵੀਰ ਤੋਂ ਪੁੱਛਾਂਗੇ। ਤੇ ਬਾਕੀ ਵੀਰ ਦਾ ਘਰੇ ਮਿੰਨੀ ਫਾਰਮ ਬਣਾਇਆ ਵਾ, ਜਿੰਨੀਆਂ ਵਹਿੜਾਂ ਗੀਆਂ ਹੋਮ ਬਰੀਡ, ਇੱਕ ਦੋ ਵਹਿੜਾਂ ਪਾ ਕੇ ਤੇ ਅੱਗੇ ਜਨਰੇਸ਼ਨ ਇਹਨੇ ਤੋਂ ਤਿਆਰ ਕਰ ਲਈ। ਹੀਫਰ ਵਗੈਰਾ ਵੀਰ ਦਾ ਘਰ ਪੋਰਸ਼ਨ ਬਣਾਇਆ ਵਾ, ਉਹਦੇ ਵਿੱਚ ਤਿਆਰ ਕਰਦੇ ਪਿਆ। ਸਾਹਮਣੇ ਸਕਰੀਨ ਤੇ ਆਪਾਂ ਦੋ ਵਹਿੜਾਂ ਦੇਖ ਰਹੇ ਹਾਂ, ਇਹ ਵਿਕਾਊ ਆ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਚਰਨਜੀਤ ਸਿੰਘ, ਪਿੰਡ ਬਖਤਗੜ੍, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ ਬਖਤਗੜ੍, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਜੀ ਆਪਣਾ?
94174 ਵੀਰੇ 51096।
94174 51096।
51096 ਵੀਰੇ।
ਤੇ ਜਿਹੜਾ ਆਪਾਂ ਵਹਿੜਾ ਅੱਜ ਤਿਆਰ ਕਰ ਲਿਆ ਫਾਰਮ ਮਿੰਨੀ, ਆਪਾਂ ਦੇਖਿਆ ਤੇਰਾ ਸੈਟਅਪ ਸੋਹਣਾ ਤਿਆਰ ਕਰੀ ਬੈਠੇ ਆ।
ਹਾਂਜੀ ਵੀਰੇ। ਹਾਂਜੀ ਵੀਰੇ।
ਕੈ ਕੁ ਸਾਲ ਹੋ ਗਏ ਆਪਣੇ ਬਰੀਡ ਤੇ ਕੰਮ ਕਰਦੇ ਨੂੰ?
ਹੋ ਗਏ ਵੀਰੇ 6-7 ਸਾਲ।
ਠੀਕ ਆ, 6-7 ਸਾਲਾਂ ਦੇ ਵਿੱਚ ਹੁਣ ਆਪਾਂ ਲਗਭਗ ਗਾਵਾਂ ਤਿਆਰ ਹੋਣ ਲੱਗੇ, ਕੱਢਣ ਲੱਗੇ।
ਹਾਂ ਵੀਰੇ।
ਠੀਕ ਆ, ਬੱਚਿਆਂ ਦੇ ਇੱਕ ਪੋਰਸ਼ਨ ਅੱਡ ਬਣਾਈ ਬੈਠੇ ਆਪਾਂ।
ਹਾਂ ਵੀਰੇ, ਉਹ ਪਰਲੇ ਪਾਸੇ ਉਧਰ ਹੈਗਾ, ਤੁਹਾਨੂੰ ਦਿਖਾ ਵੀ ਦਵਾਂ।
ਅੱਛਾ, ਉਧਰ ਆਪਾਂ ਲਾ ਦਿੰਨੇ ਆ। ਤੇ ਜਿਹੜੇ ਅੱਜ ਆਪਾਂ ਦੋ ਨਗ ਵਿਕਰੀ ਵਾਲੇ ਹਾਜ਼ਰ ਕਰੇ ਆ, ਪਹਿਲੇ ਨੰਬਰ ਆਪਾਂ ਜਿਹੜੀ ਵਹਿੜ ਦੇਖ ਰਹੇ ਹਾਂ, ਸੂਆ ਕਿਹੜਾ ਸੂਰੀ ਹੈ?
ਇਹ ਦੂਜੇ ਸੂਏ ਹੈ ਵੀਰੇ, ਆਪ ਪੈਨਰ ਦੀ ਹੈ ਵੀਰੇ ਇਹ।
ਅੱਛਾ।
ਇਹਦੇ ਸਨੋਮੈਨ ਸੈਕਸਟ ਲੱਗਿਆ ਹੋਇਆ ਵੀਰੇ, ਦੂਜੇ ਸੂਏ ਸੂਣਾ ਗਾ ਇਹਨੇ।
ਅੱਛਾ, ABS ਦੇ ਪੈਨਰ ਦੀ ਆਪ ਆ ਗਈ।
ਹਾਂ ਵੀਰੇ, ਸਨੋਮੈਨ ਤੋਂ ਸੂਣਾ ਗਾ ਇਹਨੇ ਵੀਰੇ ਦੂਜੇ।
ਅੱਗੇ ਲੱਗ ਸਨੋਮੈਨ ਤੋਂ ਇਹਨੇ ਸੂਣਾ, ਸੈਕਸਡ ਆ ਗਿਆ ਸੀਮਨ।
ਹਾਂਜੀ ਵੀਰੇ, ਸੈਕਸਟ ਲੱਗਿਆ ਵੀਰੇ, ਉਹ ਆਪਣੀ ਗਾਰੰਟੀ ਹੋਊ।
ਅੱਛਾ, ਡਾਕਟਰ ਵੀਰ ਵੀ ਆਪਣੇ ਕੋਲ ਹੀ ਖੜਾ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਤੇ ਸਾਰਾ ਜੋ ਰਿਕਾਰਡ ਹੈਗਾ ਵਿਦ ਆਪਣੇ ਕੋਲ ਓਕੇ ਜਮਾ
ਹਾਂਜੀ ਵੀਰੇ, ਆਪਾਂ ਜਮਾ ਇੱਕ ਦਾ ਕਹਿਣ ਦਾ ਭਾਵ ਮੰਨ ਕੇ ਚਲੋ ਵੀ ਆਪ ਬਣਾ ਦਿੰਦੇ ਆ ਦੂਰ ਅਸੀਂ।
ਜੀ?
ਆਪਣਾ ਜੈਨੂਅਨ ਕੰਮ ਆ ਜਿਹੜਾ ਆਪਾਂ ਲਾਇਆਗਾ ਤੇ ਆਪ ਉਹਦਾ ਜਮਾ ਜੈਨੂਅਨ ਹੋਊਗਾ।
ਅੱਛਾ, ਵੀਡੀਓ ਬਣਾਉਣ ਦੀ ਖਾਤਰ ਤਾਂਹੀਓ ਤੁਹਾਨੂੰ ਕੋਲੇ ਸੱਦਿਆ ਵੀ ਜੋ ਸੀਮਨ ਲੱਗਿਆ ਵਾ ਕਹਿੰਦੇ ਹੁਣ ਆਪਾਂ ਇਹੀ ਕਰਦੇ ਆ, ਤੇ ਸਾਰਾ ਰਿਕਾਰਡ ਆਪਾਂ ਆਪਦੀ ਕਾਪੀ ਨੋਟ ਹੁੰਦਾ ਵੀ ਜਦੋਂ ਮਰਜ਼ੀ ਬੰਦਾ ਪੁੱਛ ਲੇ ਜੀ।
ਹਾਂਜੀ ਵੀਰੇ, ਆਪਾਂ ਮੈਂ ਆਪਦੇ ਕੋਲ ਰੱਖਦਾ ਇਹ ਫਾਰਮ ਦਾ ਰਿਕਾਰਡ, ਜਮਾ ਗਾਰੰਟੀ ਹੋਊ ਵੀਰੇ।
ਇਹ ਆ ਗਈ ਸਨੋਮੈਨ ਤੋਂ ਗੱਭਣ ਅੱਗੇ।
ਹਾਂ ਵੀਰੇ, ਸੈਕਸਟ ਤੋਂ।
ਤੇ ਦਿਨ ਕਿੰਨੇ ਰਹਿ ਗਏ ਸੂਣ ਚ ਅੱਜ ਇਹਦੇ?
ਦਿਨ ਬਈ ਪਏ ਆ ਇਹਦੇ 8-9।
ਅੱਛਾ, 8-9 ਦਿਨ ਇਹਦੇ ਅੱਜ ਸੂਣ ਚ ਬਾਕੀ ਪਏ ਆ। ਪਹਿਲੇ ਸੂਏ ਪੀਕ ਦੁੱਧ ਕਿੰਨਾ ਕਰਿਆ ਇਹਦਾ?
28-29 ਤੇ ਗਈ ਆ ਵੀਰੇ।
ਅੱਛਾ, 27 28 ਕਹਿੰਦਾ ਆਪਾਂ 25 ਤੋਂ ਲੈ ਕੇ 30 ਦੇ ਵਿੱਚ ਵਿੱਚ ਚੱਲੀ ਆ।
ਹਾਂ ਵੀਰੇ।
ਅੱਜ 10 ਦਿਨ ਨੈਟ ਕੱਢ ਜੂਗੀ।
ਹਾਂ ਵੀਰੇ।
ਤੇ ਰੇਟ ਵਗੈਰਾ ਇਹਦਾ ਕੀ ਰਹੂਗਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ ਯਾਰ।
ਜੈਨੂਅਨ ਹੋਣਗੇ ਚੀਜ਼ ਦੇ ਹਿਸਾਬ ਵਾਲੇ।
ਹਾਂ ਵੀਰੇ, ਹਾਂ ਵੀਰੇ, ਚੀਜ਼ ਦੇ ਹਿਸਾਬ ਨਾਲ
ਤੇ ਆਪਾਂ ਗੈਸ ਲਾ ਕੇ ਚੱਲੇ ਵੀ ਦੁੱਧ ਕਿੰਨਾ ਕੁ ਦੇ ਦੂ ਹਾਈਐਸਟ ਇਹ?
ਬਾਈ 34-35 ਦਾ ਦੇਣਾ ਚਾਹੀਦਾ ਇਹ ਚੀਜ਼ ਜਿਸ ਹਿਸਾਬ ਨਾਲ ਰੁੱਤਾਂ ਨਾਲ ਹੀ।
ਅੱਛਾ, ਕਹਿਣ ਜਦੋਂ ਆਪਾਂ 27 28 ਕਿਲੋ ਦੁੱਧ ਪਲੂਣ ਦਾ ਅੱਗੇ ਚੋਇਆ, ਉਦੋਂ ਰੁੱਤ ਕਿਹੜੀ ਸੀ?
ਰੁੱਤ ਵੀਰੇ ਇਦੋਂ ਥੋੜਾ ਜਿਹਾ ਪਿੱਛੇ ਸੀਗਾ ਉਹ, ਇਦੋਂ ਪਿੱਛੇ ਸੀਗਾ ਬਈ।
ਅੱਛਾ, ਡੇਢ ਕੁ ਮਹੀਨਾ ਇਹ ਤੋਂ ਮੰਨ ਕੇ ਚੱਲ ਵੀ ਅੱਸੂ ਦੇ ਦਿਨ ਜੇ ਸੀਗੇ
ਇਹ ਸੂਈ ਸੀਗੀ 9ਵੇਂ ਕੁ ਮਹੀਨੇ ਦੀ ਸੂਈ ਸੀ ਇਹ ਵੀਰੇ, 11ਵੇਂ ਮਹੀਨੇ ਚ ਹੁਣ ਵੀਰੇ ਇਹ।
ਜੀ, ਹੁਣ ਆ ਗਈ 11ਵੇਂ ਮਹੀਨੇ 'ਚ ਜੀ। ਰੇਟ ਜੈਨੂਅਨ ਹੋਊਗਾ। ਤੋਰ ਦੀ ਮੜਾ ਗਿਰਿਆ ਕਢਾ ਦੇ ਦਾ। ਸੁਬਰ ਕੱਦ ਕਾਠ ਵਗੈਰਾ ਦੇਖੋ, ਸੋਹਣਾ ਬੈਠਦਾ, ਸਾਫ ਸੁਥਰੀ, ਦੂਜਾ ਸੂਆ ਤੇ ਬਿਲਕੁਲ ਜੈਨੂਅਨ ਰਿਕਾਰਡ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਲੈਤਾ। ਤੇ ਨਵੇਂ ਹਾਣ ਦੇ ਵਿੱਚ ਆ ਗਈ। ਰੇਟ ਵੀਰ ਕਹਿੰਦੇ ਫੋਨ ਤੇ ਰਹੂਗਾ, ਚੀਜ਼ ਦੇ ਅਕੋਰਡਿੰਗ ਹੀ ਹੋਊਗਾ। ਤੇ ਬਾਕੀ ਜੋ ਰਿਕਾਰਡ ਆ ਉਹ ਸਾਰਾ ਆਪਾਂ ਪ੍ਰੋਪਰ ਦੇ ਚੁੱਕੇ ਆ। ਚੰਗੀ ਗਾਲੀ ਵਗੈਰਾ ਕਰਦੀ ਆ। ਤੇ ਬਾਕੀ ਮੇਨ ਗੱਲ ਵੀਰ ਨੇ ਆਪਾਂ ਸਟਾਰਟਿੰਗ ਹੋ ਰਹੀ ਸੀ ਕਿ ਵੈਕਸੀਨ ਵਗੈਰਾ ਦੇ ਪੂਰਾ ਫੁੱਲ ਬਾਈਆਂ ਦੇ A to Z ਧਿਆਨ ਰੱਖਿਆ ਵਾ, ਕਿਉਂਕਿ ਬਰੀਡ ਤੇ ਕੰਮ ਹੋ ਰਿਹਾ। ਅੱਜ ਬਾਈ ਅੱਗੇ ਜਿਹੜੀ 2 ਨੰਬਰ ਦੇਖ ਰਹੇ ਆ, ਇਹਦਾ ਕੀ ਰਿਕਾਰਡ ਆ, ਕਿਹੜਾ ਸੂਆ ਸੂੰਦੀ ਆ ਹੁਣੇ?
ਇਹ ਵੀਰੇ ਚੌਥਾ ਸੂਆ ਸੂੰਦੀ ਹੈ ਇਹ।
ਅੱਛਾ, ਇਹ ਸੂਰੀ ਹੈ ਚੌਥਾ ਸੂਆ।
ਹਾਂਜੀ ਵੀਰੇ।
ਤੇ ਇਹਦਾ ਰਿਕਾਰਡ ਆਪਾਂ ਨੂੰ ਪਤਾ?
ਇਹਦੇ ਵੀਰੇ 40 ਤੋਂ 42 ਕਿਲੋ ਦੁੱਧ ਕੱਢਿਆ ਵਾ। ਫਾਰਮ ਦੀ ਆਪਣੀ ਇਹ ਪਹਿਲੀ ਗਾਂ ਲਾ ਸਕਦੇ ਆਪਾਂ ਜਿਵੇਂ ਵੀ ਇਹ।
ਅੱਛਾ, ਕਹਿੰਦਾ ਪਹਿਲੀ ਜਦੋਂ ਗਾਂ ਪਾਈ ਸੀ ਇਹ ਤੋਂ ਆਪਾਂ ਸ਼ੁਰੂ ਕਰਾਏ ਕੰਮ।
ਹਾਂ, ਉਹ ਇਹਦੀ ਵੱਛੀ ਆ ਵੀਰੇ ਉਹ।
ਜਿਹੜੀ ਆਪਾਂ ਨਾਲ ਹੀ ਵਿਖਾਈ ਆ।
ਹਾਂ, ਇਹ ਇਹਦੀ ਵੱਛੀ ਆ ਵੀਰੇ।
ਅੱਛਾ, ਨਾਲ, ਅੱਛਾ, ਦੋਨੇ ਮਾਵਾਂ ਧੀਆਂ ਵਿਕਾਊ ਅੱਜ।
ਮਾਵਾਂ ਧੀਆਂ ਬਕਾਊ।
ਅੱਛਾ, ਹੁਣ ਇਹ ਸੂਰੀ ਚੌਥਾ ਸੂਆ।
ਚੌਥਾ ਸੂਆ ਵੀਰੇ।
ਇਹ ਆਪ ਨਹੀਂ ਪਤਾ ਕਿਹੜੇ ਸੀਮਨ ਦੇ ਆ।
ਆਪ ਨਹੀਂ ਪਤਾ ਕਿਹੜੇ ਦੀ ਹੈ ਵੀਰੇ, ਇਹਦੇ ਜਰਮਨੀ ਦਾ 40433 ਲੱਗਿਆ ਵਾ।
ਅੱਛਾ, ਉਹ ਤੋਂ ਇਹਦੇ ਗੱਭਣ ਆ ਗਈ।
ਗੱਭਣ ਆ ਵੀਰੇ।
ਤੇ ਇਹਦਾ ਪੀਕ ਕੀ ਰਿਹਾ ਪਿਛਲੀ ਵਾਰ ਦਾ?
40 ਤੋਂ 42 ਕਿਲੋ ਵੀਰੇ।
ਅੱਛਾ, ਕਹਿਣ ਦਾ ਭਾਵ 40 ਕਿਲੋ ਵਾਲੀ ਦੁੱਧ ਮੰਨ ਕੇ ਇਹਨੂੰ ਬੰਦਾ ਪਰਚੇਸ ਕਰ ਲਵੇ।
ਹਾਂ ਵੀਰੇ।
ਤੇ ਰੇਟ ਵਗੈਰਾ ਇਹਦਾ?
ਰੇਟ ਇਹਦਾ ਵੀਰੇ ਫੋਨ ਤੇ ਕਰਾਂਗੇ।
ਠੀਕ ਹੈ, ਜਮਾਂ ਰੱਬ ਲੱਗਦੀ ਗੱਲ ਹੋਊਗੀ। ਤੋਰੀਂ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ, ਮਿਲਕ ਵੇਨ ਵਗੈਰਾ ਦੇਖ ਸਕਦੇ ਹੋ ਤੇ ਚੰਗੇ ਵਜਨ ਵਜੂਦ ਦੇ ਵਿੱਚ ਮਾਵਾਂ ਧੀਆਂ ਦੋਨੇ ਗਾਵਾਂ ਵਿਕਾਊ ਆ। ਵੱਛੀ ਦੂਜਾ ਸੂਆ ਸੂਰੀ ਆ ਤੇ ਇਹ ਸੂਰੀ ਆ ਚੌਥਾ ਸੂਆ। ਇਹਦਾ ਪੀਕ ਮੰਨ ਲਏ ਬੰਦਾ 40 ਕਿਲੋ ਤੇ ਉਹਦਾ 35 ਕਿਲੋ।
ਹਾਂ ਵੀਰੇ।
ਕਹਿਣ ਦਾ ਭਾਵ ਦੋਨੇ ਗਾਵਾਂ 70 ਦਾ ਪੀਕ ਵਾਲੀਆਂ ਹੈਗੀਆਂ ਜਮਾਂ।
ਹੈਗੀਆਂ ਵੀਰੇ, ਇਹਦੇ ਵੀ 10 ਦਿਨ ਪਏ ਆ ਹਜੇ, ਇਹਦਾ ਥੱਲੇ ਬਹੁਤ ਬਣਦੀ ਹੈ ਵੀਰੇ, ਤੁਰਿਆ ਨਹੀਂ ਜਾਂਦਾ ਇਹ।
ਅੱਛਾ, ਕਹਿਣ ਦਾ ਭਾਵ ਬਣ ਬਣ ਥੱਲੇ ਰਿਕਾਰਡ ਤੋੜ ਦੂ। ਤੇ ਬਾਕੀ ਗੱਲ ਹੋਰ ਆ ਵੀ ਟਾਈਮ ਤੋਂ ਟਾਈਮ ਵਧੀਆ ਸੂੰਦੀ ਆ ਇਹ।
ਪੂਰੇ ਬਈ।
ਅੱਛਾ, ਤਿੰਨ ਸੂਏ ਆਪਾਂ ਇਹਦੇ ਚੋ ਲਏ ਤੇ ਹੁਣ ਚੌਥਾ ਸੂਆ ਇਹ ਸੂ ਰਹੀ ਆ।
ਹਾਂ ਵੀਰੇ।
ਕੋਈ ਰਿਪੀਟ ਬਰੀਡਿੰਗ ਦੀ ਸਮੱਸਿਆ ਵੀ ਹੈ ਨਹੀਂ ਗੀ।
ਬੱਸੀਆਂ ਵੀਰੇ ਖੜੀਆਂ ਵੀ ਆਪਣੇ ਕੋਲ।
ਅੱਛਾ।
ਹਾਂ, ਪਹਿਲੇ ਪਹਿਲੇ ਟੀਕੇ ਗੱਭਣ ਹੁੰਦੇ।
ਬੱਸੀਆਂ ਇਹਦੀਆਂ ਖੜੀਆਂ ਵੀ ਹੈਗੀਆਂ ਵੀਰੇ, ਪਿਛਲੇ ਸੂਏ ਦੀ ਵੀ ਹੈਗੀ ਆ ਬੱਸੀ, ਉਧਰ ਖੜੀ ਆ ਆਪਣੇ ਕੋਲ।
ਅੱਛਾ, ਬਾਕੀ ਅੱਛਾ, ਸਾਰੇ ਬਰੀਡ ਇਹਦੀ ਘਰੇ ਆਪਾਂ ਰੱਖ ਲਈ।
ਹਾਂ ਵੀਰੇ।
ਤੇ ਬਾਕੀ ਹੋਰ ਗੱਲ ਕਰਦੇ ਜਿਵੇਂ ਆਪਾਂ ਵੈਕਸੀਨ ਵਗੈਰਾ ਵੀ ਉਹ ਸਾਰਾ ਧਿਆਨ ਰੱਖਦੇ ਆਪਾਂ ਨਾ।
ਸਾਰੀ ਕੰਪਲੀਟ ਵੀਰੇ।
ਅੱਛਾ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ, ਕਿਉਂਕਿ ਮੇਨ ਗੱਲ ਜਦੋਂ ਉਹਦੇ ਵਿੱਚ ਬਰੂਸੀਲਸ ਵਗੈਰਾ ਅੱਜ ਕੱਲ੍ਹ ਵਾਇਰਸ ਬਹੁਤ ਚੱਲ ਰਿਹਾ ਹਨਾ।
ਹਾਂ ਬਈ। ਕੋਈ ਚੱਕਰ ਨਹੀਂ ਵੀਰੇ, ਟੈਸਟ ਵਗੈਰਾ ਕਿਸੇ ਨੇ ਕਰਾਉਣਾ ਕਰਾ ਸਕਦਾ ਹੈਗਾ, ਕੋਈ ਚੱਕਰ ਹੀ ਨਹੀਂ ਹੈਗਾ ਵੀਰੇ, ਸਾਰੀ ਵੈਕਸੀਨ ਹੁੰਦੀ ਹੈ ਇਹਨਾਂ ਦੀ।
ਜੀ, ਨੰਬਰ ਬੋਲ ਦਿਓ ਦੁਬਾਰੇ ਆਪਣਾ।
94174 ਵੀਰੇ, 51096।
ਸੋ ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ ਪਏਗਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ